ਦੁੱਖ ਲੱਗਿਆ। ਹੁਣ ਇਹ ਦੋ ਐਸੀ ਪਾਰਟੀਆਂ ਵੀ ਇਹ ਕਹਿੰਦੇ ਆ ਵੀ ਆਮ ਆਦਮੀ ਆਪਣੇ ਪੈਰ ਨਾ ਲਾ ਲੇ ਕਿਤੇ ਪੰਜਾਬ ਦੇ ਵਿੱਚ, ਕਿਉਂਕਿ ਜੇ ਆਮ ਆਦਮੀ ਦੇ ਪੈਰ ਲੱਗ ਗਏ, ਇਹਨਾਂ ਦੇ ਪੈਰ ਪਹਿਲੇ ਚੱਕੇ ਹੋਏ ਆ, ਉਹ ਹੋਰ ਚੱਕੇ ਜਾਣੇ ਆ ਤਾਂ ਨੂੰ। ਓਕੇ, ਵੀ ਇਹਨਾਂ ਦਾ ਰਾਜ ਇਹਨਾਂ ਦਾ, ਤੇ ਅਸੀਂ ਆਪਣੇ ਗੁੰਡੇ ਤਿਆਰ ਕਰਕੇ ਛੱਡੀਏ, ਚੈਨ ਸਨੈਚਿੰਗ ਦਾ ਹੋਰ ਕੰਮ ਕਰੀਏ, ਗੁੰਡਾਗਰਦੀ ਬਦਮਾਸ਼ੀ ਪੰਜਾਬ 'ਚ ਵਧਾ ਦਈਏ, ਤਾਂ ਕਿ ਲੋਕਾਂ ਦਾ ਜਿਹੜਾ ਮੇਨ ਇਹ ਜਾਵੇ ਕਿ ਉਹ ਇਹ ਤਾਂ ਸਾਰਾ ਕੁਝ ਆਮ ਆਦਮੀ ਸਰਕਾਰ ਆਉਣ ਤੋਂ ਬਾਅਦ ਹੋ ਰਿਹਾ। ਹਰ ਇੱਕ ਬੰਦਾ ਇਹ ਸੋਚ ਲੈਂਦਾ। ਪਰ ਇਹ ਵੀ ਪੁਆਇੰਟ ਸੋਚੋ ਵੀ ਜਿੱਦਾਂ ਤੁਸੀਂ ਫਿਲਮਾਂ ਦੇਖਦੇ ਹੋ ਨਾ, ਫਿਲਮਾਂ 'ਚ ਸੇਮ ਫਿਲਮਾਂ ਵਾਲੀ ਸਟੋਰੀ ਹੋ ਰਹੀ ਆ, ਕਿਸ ਟਰਾਈ ਕਰ ਰਹੇ ਆ ਉਹ ਨੜਿੰਨਵੇਂ ਪਰਸੈਂਟ ਕਿ ਇਹ ਸਰਕਾਰ ਆਮ ਆਦਮੀ ਪਾਰਟੀ ਦੇ ਪੈਰ ਨਾ ਲੱਗਣ ਪੰਜਾਬ 'ਚ। ਪਰ ਮੈਂ ਤੁਹਾਨੂੰ ਅੱਜ ਚੈਲੰਜ ਕਰਕੇ ਇੱਕ ਗੱਲ ਕਹਿਣੀ ਆ, ਔਰ ਮੇਰਾ ਚੈਲੰਜ ਕਦੀ ਗਲਤ ਨਹੀਂ ਗਿਆ। ਜੇ ਗਲਤ ਗਿਆ ਤੁਹਾਡੇ ਛਿੱਤਰ ਹੋਣਗੇ ਤੇ ਮੇਰਾ ਸਿਰ ਹਾਜ਼ਰ ਹੋਊਗਾ, ਇਹ ਗੱਲ ਯਾਦ ਰੱਖਿਓ। ਟਾਈਮ ਦਿਓ ਆਮ ਆਮ ਆਦਮੀ ਦੀ ਸਰਕਾਰ ਨੂੰ, ਤੁਹਾਨੂੰ ਪੰਜਾਬ ਬਦਲਦਾ ਦਿਖਾਵਾਂਗੇ, ਪੰਜਾਬ ਦੇ ਹਾਲਾਤ ਬਦਲਦੇ ਦਿਖਾਵਾਂਗੇ, ਪੰਜਾਬ ਤਰੱਕੀ ਕਰਦਾ ਦਿਖਾਵਾਂਗੇ। ਪਰ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ। ਜਿਨ੍ਹਾਂ ਨੇ ਪੱਚੀ ਤੀਹ ਸਾਲ ਰਾਜ ਕੀਤਾ, ਇੰਨਾ ਗੰਦ ਪਾਇਆ, ਪੰਜਾਬ ਨੂੰ ਲੁੱਟ ਕੇ ਖਾ ਲਿਆ। ਹੁਣ ਜੇ ਆਪਾਂ ਗੱਲ ਕਰੀਏ ਦੁਖਬੀਰ ਬਾਦਲ ਦੀ, ਸੋ ਦੁਖਬੀਰ ਬਾਦਲ ਨੂੰ ਪੁੱਛਣ ਵਾਲਾ ਹੋਵੇ, ਤੁਹਾਡੇ ਕੋਲ ਇੰਨੀ ਬੇਪਨਾਹ ਪ੍ਰਾਪਰਟੀ ਕਿੱਥੋਂ ਆਈ ਆ? ਦਿੱਲੀ ਚ ਓਬਰਾਏ ਹੋਟਲ ਤੁਹਾਡਾ, ਹਵੇਲੀ ਤੇ ਤੁਸੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਰੰਗਲਾ ਪੰਜਾਬ ਆ ਫਗਵਾੜੇ ਕੋਲ, ਜੈਨ ਮਿਸਟਰ ਜੈਨ ਦੀ ਹਵੇਲੀ, ਉਹ ਤੁਹਾਨੂੰ ਨਹੀਂ ਮਿਲੀ। ਹਰ ਇੱਕ ਬਿਜ਼ਨਸ ਵਿੱਚ ਤੁਸੀਂ ਪਾਰਟਨਰਸ਼ਿਪ ਮੰਗਦੇ ਹੋ ਹਰ ਕਿਸੇ ਕੋਲੋਂ। ਸਾਲਾਸਰ 'ਚ ਤੁਹਾਡਾ ਐਡਾ ਤਕੜਾ ਮਹਿਲ ਵਰਗਾ ਬੰਗਲਾ, ਜਿੰਨਾ ਉਹ ਜ਼ਮੀਨ 'ਚ ਬੇਸਮੈਂਟ 'ਚ ਬਣਿਆ ਉਹਨਾਂ ਉੱਪਰ ਕਿੱਥੋਂ ਆਇਆ ਪੈਸਾ? ਇੰਨੇ ਕਿੱਲਿਆਂ ਪੈਲੀ, ਇੰਨੇ ਬਿਜ਼ਨਸ, ਇੰਨੀਆਂ ਬੱਸਾਂ, ਕਿੱਥੋਂ ਆਏ ਇੰਨੇ ਪੈਸੇ? ਕਦੀ ਪਬਲਿਕ ਨੇ ਇਹ ਸਵਾਲ ਪੁੱਛਿਆ, ਇਸ ਬੰਦੇ ਨੂੰ ਅਮੀਰ ਅਮੀਰ ਕਿਹਨੇ ਬਣਾਇਆ? ਤੁਹਾਡੇ ਤੇ ਸਾਡੇ ਵਰਗੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਆਪਣੇ ਆਪਣੇ ਕੰਮ ਵਾਸਤੇ ਨਹੀਂ, ਇਹਨਾਂ ਨੇ ਆਪਣੇ ਆਪ ਨੂੰ ਅਮੀਰ ਬਣਾਇਆ, ਕਿਉਂਕਿ ਅਸੀਂ ਬਣਨ ਦਿੱਤਾ ਅਮੀਰ ਇਹਨਾਂ ਨੂੰ। ਅਸੀਂ ਇਹਨਾਂ ਨੂੰ ਹਰ ਵਾਰ ਮੌਕਾ ਦੇ ਕੇ ਇਹਨਾਂ ਨੂੰ ਅਰਬਾਂ ਖਰਬਾਂ ਪਤੀ ਬਣਾਤਾ। ਪਰ ਅਸੀਂ ਆਮ ਜਿਹੜੀ ਜਨਤਾ, ਅਸੀਂ ਆਮ ਜਿਹੜੀ ਪਬਲਿਕ ਆ, ਅਸੀਂ ਤਾਂ ਉੱਥੇ ਹੀ ਖੜੇ ਰਹਿ ਗਏ। ਅਸੀਂ ਤਾਂ ਅੱਜ ਵੀ ਉੱਥੇ ਸਰਵਾਈਵ ਕਰ ਰਹੇ ਹਾਂ। ਮਿਡਲ ਕਲਾਸ ਫੈਮਿਲੀ ਅੱਜ ਵੀ ਉੱਥੇ ਹੀ ਆ। ਇਹ ਲੋਕਾਂ ਨੇ ਸਿਰਫ ਆਪਣੇ ਘਰ ਭਰੇ, ਪੰਜਾਬ ਦਾ ਨਹੀਂ ਸੋਚਿਆ। ਅੱਜ ਇਹ ਕਹਿੰਦੇ ਆ ਭਗਵੰਤ ਮਾਨ ਨੇ ਕਰਜ਼ਾ ਚੱਕ ਲਿਆ ਜੀ ਪੱਚੀ ਕਰੋੜ ਦਾ, ਭਗਵੰਤ ਮਾਨ ਨੇ ਸੱਠ ਕਰੋੜ ਦਾ, ਭਗਵੰਤ ਮਾਨ ਨੇ ਪੱਚੀ ਹਜ਼ਾਰ, ਵਟਐਵਰ ਜੋ ਵੀ ਇਹ ਕਹਿੰਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਤੁਹਾਡੇ ਰਾਜ ਵਿੱਚ ਕੀ ਸੀ? ਤੁਸੀਂ ਕਰਜ਼ੇ ਨਹੀਂ ਚੱਕੇ ਸੀ? ਤੁਸੀਂ ਕਿੱਦਾਂ ਦਾ ਰਾਜ ਕੀਤਾ ਸੀ ਪੰਜਾਬ ਦੇ ਉੱਪਰ? ਜੇ ਤੁਸੀਂ ਭਗਵੰਤ ਮਾਨ ਦੀ ਪ੍ਰਾਪਰਟੀ ਚੈੱਕ ਕਰ ਲਓ, ਇੰਨੀ ਵੀ ਨਹੀਂ ਲੱਭਣੀ। ਤੇ ਇਹ ਬੰਦਿਆਂ ਨੂੰ ਪੁੱਛੋ ਦੁਖਬੀਰ ਬਾਦਲ ਨੂੰ। ਮੇਰੀ ਮੇਰੀ ਰਿਕੁਐਸਟ ਹੈ ਪੰਜਾਬ ਦੀ ਸਾਰੀ ਜਨਤਾ ਨੂੰ, ਇਹ ਜਦੋਂ ਜਿੱਥੇ ਵੀ ਸਪੀਚ ਦਿੰਦਾ ਨਾ ਦੁਖਬੀਰ ਬਾਦਲ ਤੇ ਇਹਦੀ ਉਹ ਜਨਾਨੀ ਦੁੱਖ ਹਰ ਸਿਮ ਦੁੱਖ ਸਿਮਰਨ ਕੌਰ, ਇਹਨਾਂ ਨੂੰ ਸਟੇਜ ਤੇ ਇੱਕੋ ਹੀ ਸਵਾਲ ਪੁੱਛਿਆ ਕਰੋ, ਤੁਹਾਡੇ ਕੋਲ ਇੰਨਾ ਪੈਸਾ ਤੇ ਪ੍ਰਾਪਰਟੀ ਆਈ ਕਿੱਥੋਂ ਆ? ਪਿੱਛੋਂ ਤਾਂ ਇੰਨੀ ਨਹੀਂ ਸੀ, ਪਰ ਹੁਣ ਇੰਨੀ ਇਹ ਬਣ ਕਿਵੇਂ ਗਈ ਇੰਨੀ?
ਇਹਨਾਂ ਕੋਲ ਜਵਾਬ ਨਹੀਂ ਹੋਣਾ ਉਸ ਚੀਜ਼ ਦਾ। ਸਵਿਸ ਬੈਂਕ ਅਕਾਊਂਟ 'ਚ ਇਹਨਾਂ ਦੇ ਅਕਾਊਂਟ ਆ ਬੈਂਕਾਂ ਦੇ ਵਿੱਚ, ਉੱਥੇ ਬੇਪਨਾਹ ਦੌਲਤ ਇਹਨਾਂ ਦੀ ਪਈ। ਕਿੱਥੋਂ ਆਇਆ? ਸਾਡੇ ਵਰਗੇ ਲੋਕਾਂ ਨੂੰ ਲੁੱਟ ਕੇ ਆਇਆ। ਅਸੀਂ ਮਰ ਗਏ ਰੋ ਰੋ ਕੇ ਪਿੱਟ ਕੇ, ਪਰ ਅਸੀਂ ਇੰਨੀ ਬੇਵਕੂਫ ਜਨਤਾ ਹਰ ਵਾਰ ਮੂੰਹ ਚੱਕ ਕੇ ਉਹਨਾਂ ਨੂੰ VOTING ਕਰ ਦਿੰਦੇ ਸੀ। ਹੁਣ ਦੁੱਖਬੀਰ ਬਾਦਲ ਥਾਂ ਥਾਂ ਪ੍ਰਚਾਰ ਕਰ ਰਿਹਾ, ਭੱਜਿਆ ਫਿਰਦਾ। ਇੱਕ ਭਗਵੰਤ ਮਾਨ ਜਿਹਨੂੰ ਇਹ ਕਹਿੰਦੇ ਆ ਵੀ ਹਾਸਿਆਂ ਦਾ ਬਾਦਸ਼ਾਹ, ਕਮੇਡੀ ਕਲਾਕਾਰ ਜੀ ਸੀਐਮ ਬਣ ਗਿਆ, ਉਹ ਸੀਐਮ ਬਣਨ ਦੇ ਲਾਇਕ ਨਹੀਂ ਸੀ, ਪਰ ਦੇਖੋ ਉਹ ਬੰਦੇ ਨੇ ਇਹਨਾਂ ਦੇ ਉਹ ਚਨੂਨੇ ਲੜਾਏ ਆ ਕਿ ਅੱਜ ਇਹ ਸਟੇਜਾਂ ਤੇ ਦੁਖਬੀਰ ਬਾਦਲ ਹੁਲਾਲਾ ਹੁਲਾਲਾ ਇਦਾਂ ਕਰਦਾ ਫਿਰਦਾ, ਇਹਦੀ ਜਨਾਨੀ ਵੀ ਹੁਲਾਲਾ ਹੁਲਾਲਾ, ਇਹ ਦੋਨੋਂ ਹੁਲਾਲਾ ਕਰਦੇ ਫਿਰਦੇ ਸਟੇਜਾਂ ਦੇ ਉੱਪਰ। ਉਹ ਗਾਣਾ ਨਾ ਫਿਲਮ ਦਾ ਹੁਲਾਲਾ ਹੁਲਾਲਾ ਮੈਂ ਹੂੰ ਤੇਰੀ ਫੈਂਟਸੀ, ਹਾਂ ਉਹ ਹੈ ਬਸ ਇਹਨਾਂ ਤੇ ਫਿਰ ਬਣਾਇਆ ਸੀ ਉਹ ਗਾਣਾ। ਡਰਟੀ ਪਿਕਚਰ ਦਾ ਗਾਣਾ, ਉਹ ਪਿਕਚਰ ਦਾ ਨਾਮ ਹੈ ਡਰਟੀ ਪਿਕਚਰ, ਉਹ ਇਹਨਾਂ ਤੇ ਬਣਾਇਆ ਸੀ। ਸੋ ਇਹਨਾਂ ਨੂੰ ਭਗਵੰਤ ਮਾਨ ਨੇ ਐਸਾ ਘੁਮਾਤਾ ਕਿ ਇਹ ਪਾਗਲ ਹੋ ਕੇ ਕੰਧਾਂ 'ਚ ਟੱਕਰਾਂ ਮਾਰਦੇ ਫਿਰਦੇ ਅੱਜ। ਫਿਰ ਕਹਿੰਦੇ ਭਗਵੰਤ ਮਾਨ ਦੇਖੋ ਜੀ, ਇਹਨਾਂ ਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਵਿਆਹ ਨਹੀਂ ਹੁੰਦੇ ਸੀ, ਇਹਨਾਂ ਨੇ ਹੁਣ ਇਹ ਮੌਕਾ ਮਿਲ ਗਿਆ ਇਹਨਾਂ ਨੂੰ, ਕੋਈ ਐਮਐਲਏ ਕੋਈ ਐਮਪੀ ਕੋਈ ਸੀਐਮ ਬਣ ਗਿਆ, ਫਟਾਫਟ ਵਿਆਹ ਕਰਾ ਲਈ, ਸਾਡੇ ਵਿਆਹ ਨਹੀਂ ਹੁੰਦੇ ਸੀ। ਇਹ ਗੱਲਾਂ ਹੈਗੀਆਂ ਕਰਨ ਵਾਲੀਆਂ? ਇਹ ਤਾਂ ਗੁਰੂ ਮਹਾਰਾਜ ਦੇ ਸੰਜੋਗ ਆ, ਜਿਹਦੇ ਜਿਹਦੇ ਨਾਲ ਸੰਜੋਗ ਲਿਖੇ ਆ ਉਹ ਤਾਂ ਉਹਨਾਂ ਨਾਲ ਜੁੜ ਕੇ ਹੀ ਰਹਿਣੇ ਆ, ਭਾਵੇਂ ਕੋਈ ਕੁਛ ਵੀ ਕਰ ਲੇ। ਹੁਣ ਜੇ ਆਪਾਂ ਦੁੱਖਬੀਰ ਬਾਦਲ ਦੀ ਗੱਲ ਕਰੀਏ ਵੀ ਦੁੱਖਬੀਰ ਬਾਦਲ ਨੇ ਕਿੰਨੇ ਵਿਆਹ ਕੀਤੇ ਅੰਦਰ ਖਾਤੇ? ਜਿਹਦੀ ਵੀ ਨੇਤਾ ਦੀ ਜਿਹਦੀ ਵੀ ਜਨਾਨੀ ਨੂੰ ਸੋਹਣੀ ਲੱਗਦੀ ਹੈ ਉਹਦੇ ਨਾਲ ਇਹ ਟਾਂਕੇ ਪੜਾ ਕੇ ਬਹਿ ਜਾਂਦੇ ਆ, ਜਿਹਨੂੰ ਐਕਸਟਰਾ ਮੈਰਿਟਲ ਅਫੇਅਰ ਕਹਿੰਦੇ ਆ, ਕਿਹਨੂੰ ਨਹੀਂ ਪਤਾ? ਭਗਵੰਤ ਮਾਨ ਦੀਆਂ ਗੱਲਾਂ ਕਰਦੇ ਆ, ਭਗਵੰਤ ਆਪਣੀ ਜਨਾਨੀ ਤੋਂ ਇਲਾਵਾ ਕੋਈ ਚਾਰ ਪੰਜ ਹੋਰ ਤਾਂ ਨਹੀਂ ਚੱਕੀ ਫਿਰਦਾ ਭਾਈ। ਉਹ ਲੋਕਾਂ ਦੀ ਜਨਾਨੀ ਤੇ ਤਾਂ ਨਹੀਂ ਮਾੜੀ ਅੱਖ ਰੱਖਦਾ ਵੀ ਫਲਾਣੇ ਨੇਤਾ ਦੀ ਜਨਾਨੀ ਸੋਹਣੀ ਹੈ, ਹੁਣ ਇਹਨਾਂ ਸੈਟਿੰਗ ਕਰ ਲਾਂ, ਜਿਹੜਾ ਤੁਸੀਂ ਗੰਦ ਪਾਇਆ। ਹੁਣ ਇਹਨਾਂ ਨੇ ਸਵਾਲ ਉਠਾਇਆ ਵੀ ਕੇਜਰੀਵਾਲ ਨੇ ਪੰਤਾਲੀ ਕਰੋੜ ਪੰਤਾਲੀ ਕਰੋੜ ਲਾ ਕੇ ਜੀ ਕੋਠੀ ਤਿਆਰ ਕਰ ਲਈ ਆਪਣੀ। ਪਬਲਿਕ ਨੂੰ ਪੂਰੀ ਗੱਲ ਪਤਾ ਨਹੀਂ। ਕੇਜਰੀਵਾਲ ਜੀ ਨੇ ਪੰਤਾਲੀ ਕਰੋੜ ਆਪਣੀ ਕੋਈ ਪਰਸਨਲ ਪ੍ਰਾਪਰਟੀ ਤੇ ਨਹੀਂ ਲਾਇਆ, ਫॉर your kind information. ਜਿਹੜੇ ਸੀਐਮ ਹਾਊਸ 'ਚੋਂ ਰਹਿੰਦੇ ਆ, ਸਰਕਾਰੀ ਬੰਗਲਾ ਸਰਕਾਰ ਦਾ, ਉਹਨਾਂ ਨੇ ਉਹਨੂੰ ਰੈਨੋਵੇਟ ਕੀਤਾ। ਠੀਕ ਹੈ, ਪੰਤਾਲੀ ਕਰੋੜ ਥੋੜਾ ਵੱਧ ਵੱਧ ਲਾਤਾ, ਪਰ ਉਹਨਾਂ ਨੇ ਰੈਨੋਵੇਟ ਕੀਤਾ ਆਪਣੇ ਵਾਸਤੇ ਨਹੀਂ। ਉਹਨਾਂ ਨੂੰ ਪਤਾ ਅਗਰ ਉਹ ਕੱਲ ਨੂੰ ਸੀਐਮ ਨਹੀਂ ਰਹੇ ਤਾਂ ਕੋਈ ਹੋਰ ਸੀਐਮ ਬਣ ਕੇ ਉਹਦੇ ਚ ਰਹੇਗਾ, ਪਰ ਉਹ ਚ ਲਕਸਰੀ ਸੁਵਿਧਾ ਹੋਣੀਆਂ ਚਾਹੀਦੀਆਂ। ਇੱਕ ਪੁਰਾਣਾ ਸੀ, ਹੌਲੀ ਹੌਲੀ ਦੇਖੋ ਜੀ, ਹੌਲੀ ਹੌਲੀ ਸੈਂਚੁਰੀ ਜਦੋਂ ਚੇਂਜ ਹੁੰਦੀ ਆ, ਆਪਣੀ ਨਿਊ ਜਨਰੇਸ਼ਨ ਆਉਂਦੀ ਆ, ਨਿਊ ਸੋਚ ਆਉਂਦੀ ਆ, ਦੇਖਿਆ ਜੇ ਆਪਣੀ ਲੈਂਗੁਏਜ ਵੀ ਚੇਂਜ ਹੁੰਦੀ ਆ, ਇੰਗਲਿਸ਼ ਦੇ ਵੀ ਨਵੇਂ ਨਵੇਂ ਵਰਡਸ ਆ ਜਾਂਦੇ। So everything is going change slowly slowly. So ਹੌਲੀ ਹੌਲੀ ਹੁਣ ਜਿਹੜੇ ਪੁਲਿਸ ਚੌਂਕੀਆਂ ਇੰਨੀਆਂ ਗੰਦੀਆਂ ਪੁਰਾਣੀਆਂ ਜੇ ਹੁੰਦੀਆਂ ਸੀ, ਟੁੱਟੇ ਬਾਲਿਆਂ ਨੂੰ, ਹੁਣ ਚੌਂਕੀਆਂ ਕਿੰਨੀਆਂ ਸੋਹਣੀਆਂ ਪੰਜਾਬ ਪੁਲਿਸ ਦੀਆਂ ਦੇਖੋ ਨਵੀਆਂ ਬਣੀਆਂ। ਸੋ ਸੀਐਮ ਹਾਊਸ ਨੂੰ ਵੀ ਮੋਡੀਫਾਈ ਕਰਨਾ ਜ਼ਰੂਰੀ ਸੀ, ਜਿੱਦਾਂ ਪ੍ਰਧਾਨ ਮੰਤਰੀ ਜੀ ਨੇ, ਨਰਿੰਦਰ ਮੋਦੀ ਜੀ ਨੇ ਆਪਣਾ ਉਹ ਪਾਰਲੀਮੈਂਟ ਹਾਊਸ ਜਿਹੜਾ ਨਵਾਂ ਬਣਾਇਆ, ਨਹੀਂ ਤਾਂ ਆਪਾਂ ਗੋਰਿਆਂ ਵਾਲੇ 'ਚ ਹੀ ਬੈਠੇ ਸੀ। ਤਾਂ ਦੇਸ਼ ਹੈ, ਤਰੱਕੀ ਤਾਂ ਕਰੇਗਾ ਔਰ ਕਰਨੀ ਵੀ ਚਾਹੀਦੀ ਆ। ਉਹ ਬੰਦਾ ਨਿਹਾਇਤੀ ਬੜਾ ਗਿਰਿਆ ਕਮਜ਼ਰਫ ਹੁੰਦਾ ਜਿਹੜਾ ਆਪਣੀ ਸੋਚ ਨੂੰ ਹੀ ਪੰਜਾਹ ਸਾਲ ਪਿੱਛੇ ਲੈ ਕੇ ਬੈਠਾ ਹੋਊਗਾ, ਉਹ ਜ਼ਿੰਦਗੀ 'ਚ ਕਦੀ ਤਰੱਕੀ ਨਹੀਂ ਕਰਦਾ। ਨਾ ਉਹ ਆਪ ਤਰੱਕੀ ਕਰਦਾ, ਨਾ ਉਹਦੇ ਗਾਂਹ ਉਹਦੇ ਬੱਚੇ ਜਾਂ ਵਾਈਫ ਜਾਂ ਕਿਸੇ ਨੂੰ ਤਰੱਕੀ ਕਰਨ ਦੇਣੀ ਉਹਨੇ। ਇਨਸਾਨ ਉਹੀ ਹੁੰਦਾ ਟਾਈਮ ਦੇ ਨਾਲ ਆਪਣੇ ਦਿਮਾਗ ਨੂੰ ਵੀ ਅਪਡੇਟ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਆਪਣੇ ਮਾਈਂਡ ਨੂੰ ਅਪਡੇਟ ਨਹੀਂ ਕਰਦੇ, ਆਪਣੇ ਜਿਹੜੇ ਤੁਹਾਡੇ ਗਾਂਹ ਬੱਚੇ ਆ ਉਹਨਾਂ ਦੇ ਅਕੋਰਡਿੰਗ ਤੁਸੀਂ ਨਹੀਂ ਚੱਲਦੇ ਹੋ, ਉਹਨਾਂ ਦੀ ਸੋਚ ਨਾਲ, ਉਹ ਤੁਹਾਡੇ ਬੱਚਿਆਂ ਨਾਲ ਕਦੀ ਬਣਨੀ ਨਹੀਂ, ਨਿਭਣੀ ਨਹੀਂ, ਫਿੱਕ ਪੈਣੀ ਹੈ, ਲੜਾਈ ਝਗੜੇ ਹੋਣੇ ਆ। ਬੱਚਿਆਂ ਨਾਲ ਹਮੇਸ਼ਾ ਕੰਧਾ ਨਾਲ ਕੰਧਾ ਮਿਲਾ ਕੇ ਚੱਲੋਗੇ ਤਾਂ ਬੱਚੇ ਤੁਹਾਨੂੰ ਆਪਣਾ ਫਾਦਰ ਜਾਂ ਮਦਰ ਨਹੀਂ ਐਜ਼ ਏ ਦੋਸਤ ਸਮਝਣਗੇ, ਤੁਹਾਨੂੰ ਹਰ ਇੱਕ ਦੁੱਖ ਸੁੱਖ ਤੁਹਾਡੇ ਨਾਲ ਕਰਨਗੇ ਉਹ। ਸੋ ਆਮ ਆਦਮੀ ਪਾਰਟੀ ਨੂੰ ਗਿਰਾਉਣ ਵਾਸਤੇ ਬੜੇ ਝੂਠੇ ਇਲਜ਼ਾਮ ਵੀ ਲੱਗੇ ਕਿ ਕੇਜਰੀਵਾਲ ਤੇ ਭਗਵੰਤ ਮਾਨ ਇਹਨਾਂ ਨੇ ਜੀ ਆਪਣੇ ਪੋਸਟਰ ਉੱਥੇ ਕਿਹਾ ਕਿ ਜਦੋਂ ਆਹ ਕੀ ਕਹਿੰਦੇ ਆਹ ਝਾਂਕੀਆਂ ਹੋਣੇ ਚ ਸਾਡੇ ਪੋਸਟਰ ਭਗਤ ਸਿੰਘ ਦੇ ਬਰਾਬਰ ਲੱਗਣ। ਇਹ ਬੀਜੇਪੀ ਨੇ ਐਲੀਗੇਸ਼ਨ ਲਾਈ ਸੀ, ਪਰ ਦੇਖੋ ਨਿਊਜ਼ਪੇਪਰ 'ਚ ਆ ਗਿਆ ਕਿ ਇੱਦਾਂ ਦਾ ਕੁਝ ਨਹੀਂ ਸੀ। ਭਗਵੰਤ ਮਾਨ ਜੀ ਨੇ ਸਫਾਈ ਦਿੱਤੀ ਵੀ ਜੇ ਮੈਂ ਇੰਨੀ ਗੱਲ ਆਖਾਂ ਮੈਂ ਸੀਐਮ ਦੀ ਪੋਸਟ ਛੱਡ ਦੂੰਗਾ, ਵੀ ਅਸੀਂ ਇੰਨੇ ਮਹਾਨ ਹੋ ਗਏ ਕਿ ਸ਼ਹੀਦ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਦਈਏ। ਸ਼ਹੀਦ ਭਗਤ ਸਿੰਘ ਇੱਕ ਉਹ ਨੌਜਵਾਨ ਆਪਣੀ ਮਾਂ ਦਾ ਬੱਚਾ ਸੀ ਜਿਹਨੇ ਜਵਾਨੀ ਦੀਆਂ ਮੌਜਾਂ ਨਹੀਂ ਮਾਰੀਆਂ, ਜਿਹਨੇ ਵਿਆਹ ਘਰਸਤੀ ਨਹੀਂ ਵਸਾਈ, ਤੇ ਇੱਕ ਸਾਲ ਦੀ ਉਮਰ 'ਚ ਉਹਨੇ ਸ਼ਹੀਦੀ ਦਿੱਤੀ। ਕਿਹਨੂੰ? ਆਪਣੇ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ। ਜੱਟਾਂ ਸਿੱਖਾਂ ਦਾ ਮੁੰਡਾ ਸੀ ਉਹ। ਸਲੂਟ ਆ ਉਸ ਮੁੰਡੇ ਨੂੰ ਅੱਜ ਵੀ ਦਿਲੋਂ, ਅੱਜ ਵੀ ਸਲੂਟ ਆ। ਇਹ ਹੁੰਦੇ ਆ ਸੱਚੇ ਸ਼ਹੀਦ ਜੋ ਦੇਸ਼ ਦੇ ਪ੍ਰਤੀ ਆਪਣੀ ਸ਼ਹੀਦੀਆਂ ਦਿੱਤੀਆਂ। ਕਿੱਦਾਂ ਭੁੱਲ ਜਾਈਏ ਅਸੀਂ ਇਸ ਸ਼ਹੀਦ ਭਗਤ ਸਿੰਘ ਨੂੰ, ਸ਼ਹੀਦ ਊਧਮ ਸਿੰਘ ਨੂੰ, ਸ਼ਹੀਦ ਰਾਜਗੁਰੂ ਨੂੰ, ਸ਼ਹੀਦ ਚੰਦਰ ਸ਼ੇਖਰ ਆਜ਼ਾਦ ਨੂੰ। ਇਹ ਸ਼ਹੀਦ ਸੀ, ਸ਼ਹੀਦ ਹੈ ਔਰ ਹਮੇਸ਼ਾ ਦਿਲੋਂ ਮੇਂ ਰਾਜ ਕਰੇਂਗੇ ਇਹ ਲੋਕ। ਸੋ ਮੇਰੀ ਬੇਨਤੀ ਹੈ ਵੀ ਕਿਸੇ ਦੇ ਭੜਕਾਵੇ 'ਚ ਨਾ ਆਓ, ਆਮ ਆਦਮੀ ਦੇ ਨੂੰ ਸਪੋਰਟ ਕਰੋ ਤੇ ਆਉਣ ਵਾਲਾ ਸਮਾਂ ਦੇਖਿਓ ਪੰਜਾਬ ਦਾ, ਫਿਰ ਮੇਰੇ ਨਾਲ ਗੱਲ ਕਰਿਓ ਤੇ ਮੇਰੀ ਵੀਡੀਓ ਸੇਵ ਕਰ ਲਿਓ। ਜੋ ਮੈਂ ਕਿਹਾ ਉਹ ਹੋਣਾ। ਜੈ ਹਿੰਦ।